ਕੀ ਲਾਰੈਂਸ ਨੂੰ ਗੁਜਰਾਤ ਚੋਂ ਹਟਾ ਕੇ ਉਸ ਸਟੇਟ ਨੂੰ ਸੌਂਪ ਦਿਓਗੇ ਜਿੱਥੇ ਉਹਦੇ ਤੇ ਮੁਕੱਦਮੇ ਚੱਲਦੇ ਨੇ?
कब इंसाफ मिलेगा सिद्धू मूसेवाला को? क्या होगा? अट्ठाईस साल का नौजवान जिसकी मां के एक बेटा था, एक
ਕੀ ਧਮਕੀਆਂ ਦਾ ਦੌਰ ਬੰਦ ਹੋ ਜਾਊਗਾ? ਕੀ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੋਨ ਤੁਸੀਂ ਬੰਦ ਕਰ ਦਿਓਗੇ? ਤੁਸੀਂ ਕੀ ਜਿਹੜੀ ਵੀਡੀਓ ਦੇ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਅਣਪਛਾਤਿਆਂ ਦੇ ਖਿਲਾਫ ਤੁਸੀਂ ਦਰਜ ਕੀਤੀ ਹੈ, ਕੀ ਉਹਨਾਂ ਦੇ ਨਾਮ ਨੋਮੀਨੇਟ ਕਰ ਦਿਓਗੇ ਉਹਦੇ ਵਿੱਚ?
एक तिहाड़ जेल में बैठा एक गैंगस्टर जिसका नाम लॉरेंस बिश्नोई है, उसने मारकर कहा, जेल से इंटरव्यू दिया और कहा मैंने मारा है, मैंने मारा है, अभी तो सिद्धू मूसेवाला मारा है, अभी इसके बाप को भी मरना होगा। जेल से इंटरव्यू दिया।
ਮਸ਼ਹੂਰ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਦੇਹਾਂਤ ਨੂੰ ਦੋ ਸਾਲ ਹੋ ਗਏ ਨੇ। ਅਜੇ ਵੀ ਗਾਇਕ ਦੇ ਫੈਨਸ ਤੇ ਉਹਨਾਂ ਦੇ ਮਾਤਾ-ਪਿਤਾ ਤੇ ਪੂਰਾ ਪਰਿਵਾਰ ਇਨਸਾਫ ਦੀ ਉਡੀਕ ਕਰ ਰਿਹਾ। ਇਸੇ ਵਿਚਾਲੇ ਬਾਪੂ ਬਲਕੌਰ ਸਿੰਘ ਦੀ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ ਲੋਕ ਸਭਾ 'ਚ ਰਾਜਾ ਵੜਿੰਗ ਵੱਲੋਂ ਸਿੱਧੂ ਲਈ ਇਨਸਾਫ ਦੀ ਮੰਗ ਵਾਲੀ ਵੀਡੀਓ ਤੇ ਰਿਐਕਸ਼ਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਲੋਕ ਸਭਾ ਦੌਰਾਨ ਮਸ਼ਹੂਰ ਸਿਆਸੀ ਆਗੂ ਰਾਜਾ ਵੜਿੰਗ ਨੇ ਗ੍ਰਹਿ ਮੰਤਰੀ ਤੇ ਨਿਸ਼ਾਨਾ ਸਾਧਦੇ ਹੋਏ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ ਵਿੱਚ ਇਨਸਾਫ ਦੀ ਮੰਗ ਕੀਤੀ ਹੈ। ਰਾਜਾ ਵੜਿੰਗ ਨੇ ਕਿਹਾ ਕਿ ਇੱਕ ਜੇਲ੍ਹ ਦੇ ਅੰਦਰ ਬੈਠਾ ਮੁਲਜ਼ਮ ਇੱਕ ਮਸ਼ਹੂਰ ਗਾਇਕ ਦਾ ਕਤਲ ਕਰਵਾ ਦਿੰਦਾ ਹੈ। ਆਏ ਦਿਨ ਪੰਜਾਬ ਵਿੱਚ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ। ਦੇਸ਼ ਵਿੱਚ ਕਾਨੂੰਨੀ ਰਿਪੀਟ ਦੇਸ਼ ਵਿੱਚ ਕਾਨੂੰਨੀ ਵਿਵਸਥਾ ਤੇ ਲੋਕਾਂ ਦੀਆਂ ਸੁਰੱਖਿਆ 'ਚ ਕੀ ਕੀਤਾ ਜਾ ਰਿਹਾ ਹੈ? ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਆਖਿਰ ਕਦੋਂ ਸਿੱਧੂ ਦੇ ਪਰਿਵਾਰ ਨੂੰ ਇਨਸਾਫ ਮਿਲੇਗਾ? ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਰਿਪੀਟ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣਾ ਗ੍ਰਹਿ ਮੰਤਰੀ ਦੀ ਜ਼ਿੰਮੇਵਾਰੀ ਹੈ। ਇਸ ਵੀਡੀਓ ਉੱਤੇ ਰਿਐਕਸ਼ਨ ਦਿੰਦੇ ਹੋਏ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੱਧੂ ਨੇ ਆਪਣਾ ਪ੍ਰਤੀਕਰਮ ਦਿੱਤਾ। ਬਾਪੂ ਬਲਕੌਰ ਸਿੰਘ ਨੇ ਕਿਹਾ ਕਿ ਸਰਕਾਰ ਲਾਰੈਂਸ ਬਿਸ਼ਨੋਈ ਦੇ ਜਿੱਥੇ-ਜਿੱਥੇ ਕੇਸ ਚੱਲਦੇ ਨੇ, ਕਿ ਸਰਕਾਰ ਲਾਰੈਂਸ ਬਿਸ਼ਨੋਈ ਨੂੰ ਉਹਨਾਂ ਸੂਬਿਆਂ ਦੀ police ਨੂੰ ਸੌਂਪ ਦੇਣਗੇ? ਬਾਪੂ ਬਲਕੌਰ ਸਿੰਘ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਦੇ ਖਿਲਾਫ police ਨੇ ਸਿੱਧੂ ਦੇ ਕਤਲ ਦੇ ਕੇਸ ਦਰਜ ਕੀਤਾ ਹੈ, ਕਿ ਉਹਨਾਂ ਦਾ ਨਾਮ ਦੱਸਣਗੇ? ਇਸ ਦੇ ਨਾਲ ਹੀ ਬਾਪੂ ਬਲਕੌਰ ਸਿੰਘ ਨੇ ਨੌਜਵਾਨਾਂ ਦੀ ਮੌਤ, ਲੋਕਾਂ ਨੂੰ ਜਾਨੋਂ ਮਾਰਨ ਦੀਆਂ ਮਿਲਣ ਵਾਲੀਆਂ ਧਮਕੀਆਂ ਉੱਤੇ ਫਿਕਰ ਜ਼ਾਹਰ ਕੀਤਾ। ਉਹਨਾਂ ਕਿਹਾ ਕਿ ਕਾਨੂੰਨ ਆਪਣੀ ਥਾਂ ਠੀਕ ਹੈ, ਪਰ ਇਸ ਨੂੰ ਲਾਗੂ ਕਰਨਾ ਸਰਕਾਰਾਂ ਦਾ ਕੰਮ ਹੈ। ਜੇਕਰ ਕਿਤੇ ਵੀ ਕੋਈ ਘਟਨਾ ਹੁੰਦੀ ਹੈ ਤਾਂ ਇਸ ਲਈ ਸਭ ਤੋਂ ਪਹਿਲਾਂ ਇਸ ਦੀ ਜ਼ਿੰਮੇਵਾਰ ਸਰਕਾਰ ਹੁੰਦੀ ਹੈ। ਦੇਸ਼ ਦਾ ਕਾਨੂੰਨ ਸਹੀ ਹੈ, ਪਰ ਇਸ ਦੀ ਸਹੀ ਪਾਲਣਾ ਕਰਵਾਉਣਾ ਸਰਕਾਰ ਦਾ ਕੰਮ ਹੈ। ਇਸ ਦੇ ਨਾਲ ਹੀ ਬਾਪੂ ਬਲਕੌਰ ਸਿੰਘ ਨੇ ਆਪਣੇ ਪੁੱਤ ਸਿੱਧੂ ਮੂਸੇਵਾਲੇ ਲਈ ਇਨਸਾਫ ਦੀ ਮੰਗ ਕਰਦੇ ਨਜ਼ਰ ਆ ਰਹੇ ਨੇ।
ਕੀ ਲਾਰੈਂਸ ਨੂੰ ਗੁਜਰਾਤ ਚੋਂ ਹਟਾ ਕੇ ਉਸ ਸਟੇਟ ਨੂੰ ਸੌਂਪ ਦਿਓਗੇ ਜਿੱਥੇ ਉਹਦੇ ਤੇ ਮੁਕੱਦਮੇ ਚੱਲਦੇ ਨੇ? ਕੀ ਧਮਕੀਆਂ ਦਾ ਦੌਰ ਬੰਦ ਹੋ ਜਾਊਗਾ?
ਕੀ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੋਨ ਤੁਸੀਂ ਬੰਦ ਕਰ ਦਿਓਗੇ? ਤੁਸੀਂ ਕੀ ਜਿਹੜੀ ਵੀਡੀਓ ਦੇ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਅਣਪਛਾਤਿਆਂ ਦੇ ਖਿਲਾਫ ਤੁਸੀਂ ਦਰਜ ਕੀਤੀ ਹੈ, ਕੀ ਉਹਨਾਂ ਦੇ ਨਾਮ ਨੋਮੀਨੇਟ ਕਰ ਦਿਓਗੇ ਉਹਦੇ ਵਿੱਚ? ਮਨਸ਼ਾ ਦੀ ਗੱਲ ਹੈ ਇਸ ਦੇ ਉੱਤੇ। ਜਦੋਂ ਤੁਸੀਂ ਉਹ ਤੇ ਕਰਨਾ ਹੀ ਨਹੀਂ, ਫਿਰ ਕਾਨੂੰਨ ਕਿੰਨਾ ਵੀ ਸਖਤ ਬਣਾ ਲਓ, ਕਾਨੂੰਨ ਆਖਰ ਨੂੰ ਲਾਗੂ ਤਾਂ ਸਰਕਾਰਾਂ ਨੇ ਕਰਨਾ ਹੈ ਸਾਰੀਆਂ ਨੇ। ਜੇ ਸਰਕਾਰ ਦੀ ਮਨਸ਼ਾ ਸਹੀ ਨਹੀਂ ਤਾਂ ਫਿਰ ਕਿੱਦਾਂ ਲਾਗੂ ਹੋਣਗੇ? ਸਾਨੂੰ ਇਹ ਖਦਸ਼ਾ ਹੈ। ਕਾਨੂੰਨ ਕਾਨੂੰਨ ਬਿਲਕੁਲ ਸਹੀ ਹੈ, ਕਾਨੂੰਨ ਸੰਵਿਧਾਨ ਤਾਂ ਸਾਡਾ ਪਹਿਲਾਂ ਇੱਕ ਵੀ ਕੋਈ ਅਸੀਂ ਉਹਦੇ ਇਹੋ ਜਿਹਾ ਕਾਨੂੰਨ ਨਹੀਂ ਹੈ ਵੀ ਜਿਹੜਾ ਨਾਗਰਿਕਤਾ ਦੀ ਰੱਖਿਆ ਨਾ ਕਰਦਾ ਹੋਵੇ।